ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Global Punjabtv. ਥਾਈਲੈਂਡ ਤੋਂ ਆ ਰਹੀ ਇੱਕ ਹੈਰਾਨ ਕਰਨ ਵਾਲੀ ਖਬਰ ਨੇ ਦੁਨੀਆ ਭਰ ਦੇ ਕਾਰੋਬਾਰੀ ਜਗਤ ਨੂੰ ਹਿਲਾ ਕੇ ਰੱਖ ਦਿੱਤਾ ਹੈ। ਮਸ਼ਹੂਰ ਆਨਲਾਈਨ ਫੈਸ਼ਨ ਕੰਪਨੀ ASOS ਦੇ ਕੋ-ਫਾਊਂਡਰ ਜਾਂ ਸਹਿ ਸੰਸਥਾਪਕ ਦੀ 17ਵੀਂ ਮੰਜ਼ਿਲ ਤੋਂ ਡਿੱਗ ਕੇ ਮੌਤ ਹੋ ਗਈ ਹੈ। ਇਹ ਹਾਦਸਾ ਸੀ ਜਾਂ ਇਸ ਦੇ ਪਿੱਛੇ ਕੋਈ ਗਹਿਰੀ ਸਾਜ਼ਿਸ਼ ਰਚੀ ਗਈ? ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਕਈ ਸਵਾਲ ਅਜੇ ਵੀ ਬੇਜਵਾਬ ਹਨ। ਕੋਈ ਸੰਘਰਸ਼ ਦੇ ਨਿਸ਼ਾਨ ਨਹੀਂ, ਪਰ ਸ਼ੱਕ ਦੀ ਗੁੰਜਾਇਸ਼ ਬਰਕਰਾਰ ਹੈ। ਕੌਣ ਸੀ ਇਹ ਕਰੋੜਪਤੀ ਕਾਰੋਬਾਰੀ ਅਤੇ ਕੀ ਸੀ ਉਸ ਦੀ ਜ਼ਿੰਦਗੀ ਦੇ ਪਿੱਠਭੂਮੀ? ਆਓ ਜਾਣਦੇ ਹਾਂ ਪੂਰਾ ਮਾਮਲਾ।
ਮਸ਼ਹੂਰ ਆਨਲਾਈਨ ਫੈਸ਼ਨ ਕੰਪਨੀ ASOS ਦੇ ਸੰਸਥਾਪਕ ਕੁਇੰਟਨ ਗ੍ਰਿਫਿਥਸ ਦੀ ਥਾਈਲੈਂਡ ਦੇ ਸ਼ਹਿਰ ਪਟਾਇਆ ਵਿੱਚ 17ਵੀਂ ਮੰਜ਼ਿਲ ਤੋਂ ਡਿੱਗ ਕੇ ਮੌਤ ਹੋ ਗਈ ਹੈ। 58 ਸਾਲਾ ਗ੍ਰਿਫਿਥਸ ਨੂੰ ਉਸਦੇ ਅਪਾਰਟਮੈਂਟ ਦੀ ਬਾਲਕਨੀ ਹੇਠਾਂ ਜ਼ਮੀਨ ਤੇ ਗੰਭੀਰ ਹਾਲਤ ਵਿੱਚ ਪਾਇਆ ਗਿਆ ਹੈ, ਜਿੱਥੇ ਮੌਕੇ ਤੇ ਪਹੁੰਚ ਕੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਪਾਰਟਮੈਂਟ ਦੇ ਅੰਦਰ ਕਿਸੇ ਤਰ੍ਹਾਂ ਦੇ ਸੰਘਰਸ਼ ਜਾਂ ਤੋੜਫੋੜ ਦੇ ਤੁਰੰਤ ਨਿਸ਼ਾਨ ਨਹੀਂ ਪਾਏ ਗਏ ਹਨ, ਪਰ ਇਸ ਦੇ ਬਾਵਜੂਦ ਕਿਸੇ ਵੀ ਸੰਭਾਵਨਾ ਨੂੰ ਨਕਾਰਿਆ ਨਹੀਂ ਜਾ ਰਿਹਾ। ਮੌਤ ਦੇ ਅਸਲ ਕਾਰਨਾਂ ਦਾ ਪਤਾ ਪੋਸਟਮਾਰਟਮ ਜਾਂਚ ਤੋਂ ਬਾਅਦ ਹੀ ਲੱਗੇਗਾ। ਪਰਿਵਾਰ ਦੇ ਨੇੜਲੇ ਸਰੋਤਾਂ ਨੇ ਇਸ ਘਟਨਾ ਨੂੰ ਰਹੱਸਮਈ ਦੱਸਦੇ ਹੋਏ ਕਿਹਾ ਹੈ ਕਿ ਹਾਲਾਤ ਅਜੇ ਸਪਸ਼ਟ ਨਹੀਂ ਹਨ ਅਤੇ ਸ਼ੱਕੀ ਸਥਿਤੀ ਦੇ ਸ਼ਬਦ ਵਰਤਾਇਆ ਜਾ ਰਿਹਾ ਹੈ। ਕੁਇੰਟਨ ਗ੍ਰਿਫਿਥਸ ਨੇ 2000 ਵਿੱਚ ਨਿਕ ਰੋਬਰਟਸ ਅਤੇ ਐਂਡਰਿਊ ਰੀਗਨ ਨਾਲ ਮਿਲ ਕੇ ASOS ਦੀ ਸ਼ੁਰੂਆਤ ਕੀਤੀ ਸੀ। ਇਹ ਕੰਪਨੀ ਅਗਲੇ ਕੁਝ ਸਾਲਾਂ ਵਿੱਚ 3 ਅਰਬ ਪਾਉਂਡ ਦੀ ਗਲੋਬਲ ਫੈਸ਼ਨ ਕੰਪਨੀ ਬਣ ਗਈ। ਦੁਨੀਆ ਦੀਆਂ ਕਈ ਪ੍ਰਸਿੱਧ ਹਸਤੀਆਂ ਇਸ ਕੰਪਨੀ ਦੇ ਡਿਜ਼ਾਈਨ ਪਹਿਨ ਚੁੱਕੀਆਂ ਹਨ। ਗ੍ਰਿਫਿਥਸ ਨੇ 2005 ਵਿੱਚ ਮਾਰਕੀਟਿੰਗ ਡਾਇਰੈਕਟਰ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਬਾਅਦ ਵਿੱਚ ਉਸ ਨੇ ਸ਼ੇਅਰ ਵਿਕਰੀ ਰਾਹੀਂ ਲੱਖਾਂ ਪਾਉਂਡਾਂ ਦੀ ਕਮਾਈ ਕੀਤੀ, ਪਰ ਅਗਲੇ ਸਾਲਾਂ ਵਿੱਚ ਉਹ ਕਾਨੂੰਨੀ ਤੇ ਵਿੱਤੀ ਵਿਵਾਦਾਂ ਵਿੱਚ ਫਸਦਾ ਗਿਆ। ਉਸਨੇ ਆਪਣੇ ਖਾਤਾ ਸੰਭਾਲਕਾਂ ਖਿਲਾਫ ਮਾਮਲਾ ਦਰਜ ਕਰਵਾਇਆ ਸੀ, ਜਿਸ ਵਿੱਚ ਦਾਅਵਾ ਕੀਤਾ ਗਿਆ ਕਿ ਗਲਤ ਟੈਕਸ ਸਲਾਹ ਕਾਰਨ ਉਸ ਨੂੰ ਲੱਖਾਂ ਪਾਉਂਡਾਂ ਦਾ ਨੁਕਸਾਨ ਹੋ ਗਿਆ। ਇਸ ਤੋਂ ਇਲਾਵਾ ਉਸ ਦੇ ਥਾਈ ਪੂਰਵ ਪਤਨੀ ਨਾਲ ਵੀ ਸੰਪਤੀ ਅਤੇ ਵਪਾਰਕ ਲੈਣ-ਦੇਣ ਨੂੰ ਲੈ ਕੇ ਤਣਾਅ ਚੱਲ ਰਿਹਾ ਸੀ। ਪਿਛਲੇ ਸਾਲ ਉਸ ਨੂੰ ਜ਼ਮੀਨ ਅਤੇ ਕੰਪਨੀ ਦੇ ਸ਼ੇਅਰ ਗੈਰਕਾਨੂੰਨੀ ਤਰੀਕੇ ਨਾਲ ਵੇਚਣ ਦੇ ਦੋਸ਼ਾਂ ਹੇਠ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ ਸੀ। ਹਾਲਾਂਕਿ ਉਸ ਨੇ ਦੋਸ਼ਾਂ ਨੂੰ ਨਕਾਰ ਦਿੱਤਾ ਅਤੇ ਬਾਅਦ ਵਿੱਚ ਛੱਡ ਦਿੱਤਾ ਗਿਆ। ਇਹ ਜਾਂਚ ਉਸ ਦੀ ਮੌਤ ਤੱਕ ਜਾਰੀ ਸੀ। ਤਿੰਨ ਬੱਚਿਆਂ ਦਾ ਪਿਤਾ ਗ੍ਰਿਫਿਥਸ 2007 ਤੋਂ ਥਾਈਲੈਂਡ ਵਿੱਚ ਰਹਿ ਰਿਹਾ ਸੀ। ਹੁਣ ਪੁਲਿਸ ਦੀ ਗ੍ਰਿਫਿਥਸ ਦੀ ਮੌਤ ਦੇ ਹਰੇਕ ਪਹਿਲੂ ਤੇ ਗਹਿਰਾਈ ਨਾਲ ਜਾਂਚ ਕਰ ਰਹੀ ਹੈ। ਫਿਲਹਾਲ ਇਹ ਸਪਸ਼ਟ ਨਹੀਂ ਹੈ ਕਿ ਇੱਕ ਦਰਦਨਾਕ ਹਾਦਸਾ ਸੀ ਜਾਂ ਕਿਸੇ ਗਹਿਰੀ ਸਾਜ਼ਿਸ਼ ਦਾ ਨਤੀਜਾ। ਪੋਸਟਮਾਰਟਮ ਅਤੇ ਪੁਲਿਸ ਜਾਂਚ ਦੇ ਨਤੀਜੇ ਹੀ ਇਸ ਰਹੱਸ ਤੋਂ ਪਰਦਾ ਚੁੱਕ ਸਕਣਗੇ। ਸੱਚ ਸਾਹਮਣੇ ਆਉਣ ਤੱਕ ਇਹ ਮਾਮਲਾ ਕਈ ਅਣਜਾਣ ਸਵਾਲ ਛੱਡ ਸਕਦਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Globalpunjabtv. ਥਾਈਲੈਂਡ ਤੋਂ ਆ ਰਹੀ ਇੱਕ ਹੈਰਾਨ ਕਰਨ ਵਾਲੀ ਖਬਰ ਨੇ ਦੁਨੀਆ ਭਰ ਦੇ ਕਾਰੋਬਾਰੀ ਜਗਤ ਨੂੰ ਹਿਲਾ ਕੇ ਰੱਖ ਦਿੱਤਾ ਹੈ। ਮਸ਼ਹੂਰ ਆਨਲਾਈਨ ਫੈਸ਼ਨ ਕੰਪਨੀ ASOS ਦੇ ਕੋ-ਫਾਊਂਡਰ ਜਾਂ ਸਹਿ ਸੰਸਥਾਪਕ ਦੀ 17ਵੀਂ ਮੰਜ਼ਿਲ ਤੋਂ ਡਿੱਗ ਕੇ ਮੌਤ ਹੋ ਗਈ ਹੈ। ਇਹ ਹਾਦਸਾ ਸੀ ਜਾਂ ਇਸ ਦੇ ਪਿੱਛੇ ਕੋਈ ਗਹਿਰੀ ਸਾਜ਼ਿਸ਼ ਰਚੀ ਗਈ? ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਕਈ ਸਵਾਲ ਅਜੇ ਵੀ ਬੇਜਵਾਬ ਹਨ। ਕੋਈ ਸੰਘਰਸ਼ ਦੇ ਨਿਸ਼ਾਨ ਨਹੀਂ, ਪਰ ਸ਼ੱਕ ਦੀ ਗੁੰਜਾਇਸ਼ ਬਰਕਰਾਰ ਹੈ। ਕੌਣ ਸੀ ਇਹ ਕਰੋੜਪਤੀ ਕਾਰੋਬਾਰੀ ਅਤੇ ਕੀ ਸੀ ਉਸ ਦੀ ਜ਼ਿੰਦਗੀ ਦੇ ਪਿੱਠਭੂਮੀ? ਆਓ ਜਾਣਦੇ ਹਾਂ ਪੂਰਾ ਮਾਮਲਾ।
ਮਸ਼ਹੂਰ ਆਨਲਾਈਨ ਫੈਸ਼ਨ ਕੰਪਨੀ ASOS ਦੇ ਸੰਸਥਾਪਕ ਕੁਇੰਟਨ ਗ੍ਰਿਫਿਥਸ ਦੀ ਥਾਈਲੈਂਡ ਦੇ ਸ਼ਹਿਰ ਪਟਾਇਆ ਵਿੱਚ 17ਵੀਂ ਮੰਜ਼ਿਲ ਤੋਂ ਡਿੱਗ ਕੇ ਮੌਤ ਹੋ ਗਈ ਹੈ।
58 ਸਾਲਾਂ ਗ੍ਰਿਫਸ ਨੂੰ ਉਸਦੇ ਅਪਾਰਟਮੈਂਟ ਦੀ ਬਾਲਕਨੀ ਹੇਠਾਂ ਜ਼ਮੀਨ ਤੇ ਗੰਭੀਰ ਹਾਲਤ ਵਿੱਚ ਪਾਇਆ ਗਿਆ ਹੈ, ਜਿੱਥੇ ਮੌਕੇ ਤੇ ਪਹੁੰਚ ਕੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਪਾਰਟਮੈਂਟ ਦੇ ਅੰਦਰ ਕਿਸੇ ਤਰ੍ਹਾਂ ਦੇ ਸੰਘਰਸ਼ ਜਾਂ ਤੋੜਫੋੜ ਦੇ ਤੁਰੰਤ ਨਿਸ਼ਾਨ ਨਹੀਂ ਪਾਏ ਗਏ ਹਨ, ਪਰ ਇਸ ਦੇ ਬਾਵਜੂਦ ਕਿਸੇ ਵੀ ਸੰਭਾਵਨਾ ਨੂੰ ਨਕਾਰਿਆ ਨਹੀਂ ਜਾ ਰਿਹਾ। ਮੌਤ ਦੇ ਅਸਲ ਕਾਰਨਾਂ ਦਾ ਪਤਾ ਪੋਸਟਮਾਰਟਮ ਜਾਂਚ ਤੋਂ ਬਾਅਦ ਹੀ ਲੱਗੇਗਾ। ਪਰਿਵਾਰ ਦੇ ਨੇੜਲੇ ਸਰੋਤਾਂ ਨੇ ਇਸ ਘਟਨਾ ਨੂੰ ਰਹੱਸਮਈ ਦੱਸਦੇ ਹੋਏ ਕਿਹਾ ਹੈ ਕਿ ਹਾਲਾਤ ਅਜੇ ਸਪਸ਼ਟ ਨਹੀਂ ਹਨ ਅਤੇ ਸ਼ੱਕੀ ਸਥਿਤੀ ਦੇ ਸ਼ਬਦ ਵਰਤਾਇਆ ਜਾ ਰਿਹਾ ਹੈ। ਕੁਇੰਟਨ ਗ੍ਰਿਫਸ ਨੇ 2000 ਵਿੱਚ ਨਿਕ ਰੋਬਰਟਸ ਅਤੇ ਐਂਡਰਿਊ ਰੀਗਨ ਨਾਲ ਮਿਲ ਕੇ ASOS ਦੀ ਸ਼ੁਰੂਆਤ ਕੀਤੀ ਸੀ। ਇਹ ਕੰਪਨੀ ਅਗਲੇ ਕੁਝ ਸਾਲਾਂ ਵਿੱਚ 3 ਅਰਬ ਪਾਉਂਡ ਦੀ ਗਲੋਬਲ ਫੈਸ਼ਨ ਕੰਪਨੀ ਬਣ ਗਈ। ਦੁਨੀਆ ਦੀਆਂ ਕਈ ਪ੍ਰਸਿੱਧ ਹਸਤੀਆਂ ਇਸ ਕੰਪਨੀ ਦੇ ਡਿਜ਼ਾਈਨ ਪਹਿਨ ਚੁੱਕੀਆਂ ਹਨ। ਗ੍ਰਿਫਸ ਨੇ 2005 ਵਿੱਚ ਮਾਰਕੀਟਿੰਗ ਡਾਇਰੈਕਟਰ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਬਾਅਦ ਵਿੱਚ ਉਸ ਨੇ ਸ਼ੇਅਰ ਵਿਕਰੀ ਰਾਹੀਂ ਲੱਖਾਂ ਪਾਉਂਡਾਂ ਦੀ ਕਮਾਈ ਕੀਤੀ, ਪਰ ਅਗਲੇ ਸਾਲਾਂ ਵਿੱਚ ਉਹ ਕਾਨੂੰਨੀ ਤੇ ਵਿੱਤੀ ਵਿਵਾਦਾਂ ਵਿੱਚ ਫਸਦਾ ਗਿਆ। ਉਸਨੇ ਆਪਣੇ ਖਾਤਾ ਸੰਭਾਲਕਾਂ ਖਿਲਾਫ ਮਾਮਲਾ ਦਰਜ ਕਰਵਾਇਆ ਸੀ, ਜਿਸ ਵਿੱਚ ਦਾਅਵਾ ਕੀਤਾ ਗਿਆ ਕਿ ਗਲਤ ਟੈਕਸ ਸਲਾਹ ਕਾਰਨ ਉਸ ਨੂੰ ਲੱਖਾਂ ਪਾਉਂਡਾਂ ਦਾ ਨੁਕਸਾਨ ਹੋ ਗਿਆ। ਇਸ ਤੋਂ ਇਲਾਵਾ ਉਸ ਦੇ ਥਾਈ ਪੂਰਵ ਪਤਨੀ ਨਾਲ ਵੀ ਸੰਪਤੀ ਅਤੇ ਵਪਾਰਕ ਲੈਣ-ਦੇਣ ਨੂੰ ਲੈ ਕੇ ਤਣਾਅ ਚੱਲ ਰਿਹਾ ਸੀ। ਪਿਛਲੇ ਸਾਲ ਉਸ ਨੂੰ ਜ਼ਮੀਨ ਅਤੇ ਕੰਪਨੀ ਦੇ ਸ਼ੇਅਰ ਗੈਰਕਾਨੂੰਨੀ ਤਰੀਕੇ ਨਾਲ ਵੇਚਣ ਦੇ ਦੋਸ਼ਾਂ ਹੇਠ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ ਸੀ। ਹਾਲਾਂਕਿ ਉਸ ਨੇ ਦੋਸ਼ਾਂ ਨੂੰ ਨਕਾਰ ਦਿੱਤਾ ਅਤੇ ਬਾਅਦ ਵਿੱਚ ਛੱਡ ਦਿੱਤਾ ਗਿਆ। ਇਹ ਜਾਂਚ ਉਸ ਦੀ ਮੌਤ ਤੱਕ ਜਾਰੀ ਸੀ। ਤਿੰਨ ਬੱਚਿਆਂ ਦਾ ਪਿਤਾ ਗ੍ਰਿਫਸ 2007 ਤੋਂ ਥਾਈਲੈਂਡ ਵਿੱਚ ਰਹਿ ਰਿਹਾ ਸੀ। ਹੁਣ ਪੁਲਿਸ ਦੀ ਗ੍ਰਿਫਸ ਦੀ ਮੌਤ ਦੇ ਹਰੇਕ ਪਹਿਲੂ ਤੇ ਗਹਿਰਾਈ ਨਾਲ ਜਾਂਚ ਕਰ ਰਹੀ ਹੈ। ਫਿਲਹਾਲ ਇਹ ਸਪਸ਼ਟ ਨਹੀਂ ਹੈ ਕਿ ਇੱਕ ਦਰਦਨਾਕ ਹਾਦਸਾ ਸੀ ਜਾਂ ਕਿਸੇ ਗਹਿਰੀ ਸਾਜ਼ਿਸ਼ ਦਾ ਨਤੀਜਾ। ਪੋਸਟਮਾਰਟਮ ਅਤੇ ਪੁਲਿਸ ਜਾਂਚ ਦੇ ਨਤੀਜੇ ਹੀ ਇਸ ਰਹੱਸ ਤੋਂ ਪਰਦਾ ਚੁੱਕ ਸਕਣਗੇ। ਸੱਚ ਸਾਹਮਣੇ ਆਉਣ ਤੱਕ ਇਹ ਮਾਮਲਾ ਕਈ ਅਣਜਾਣ ਸਵਾਲ ਛੱਡ ਸਕਦਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Globalpunjabtv। ਥਾਈਲੈਂਡ ਤੋਂ ਆ ਰਹੀ ਇੱਕ ਹੈਰਾਨ ਕਰਨ ਵਾਲੀ ਖਬਰ ਨੇ ਦੁਨੀਆ ਭਰ ਦੇ ਕਾਰੋਬਾਰੀ ਜਗਤ ਨੂੰ ਹਿਲਾ ਕੇ ਰੱਖ ਦਿੱਤਾ ਹੈ। ਮਸ਼ਹੂਰ ਆਨਲਾਈਨ ਫੈਸ਼ਨ ਕੰਪਨੀ ASOS ਦੇ ਕੋ-ਫਾਊਂਡਰ ਜਾਂ ਸਹਿ ਸੰਸਥਾਪਕ ਦੀ 17ਵੀਂ ਮੰਜ਼ਿਲ ਤੋਂ ਡਿੱਗ ਕੇ ਮੌਤ ਹੋ ਗਈ ਹੈ। ਇਹ ਹਾਦਸਾ ਸੀ ਜਾਂ ਇਸ ਦੇ ਪਿੱਛੇ ਕੋਈ ਗਹਿਰੀ ਸਾਜ਼ਿਸ਼ ਰਚੀ ਗਈ? ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਕਈ ਸਵਾਲ ਅਜੇ ਵੀ ਬੇਜਵਾਬ ਹਨ। ਕੋਈ ਸੰਘਰਸ਼ ਦੇ ਨਿਸ਼ਾਨ ਨਹੀਂ, ਪਰ ਸ਼ੱਕ ਦੀ ਗੁੰਜਾਇਸ਼ ਬਰਕਰਾਰ ਹੈ। ਕੌਣ ਸੀ ਇਹ ਕਰੋੜਪਤੀ ਕਾਰੋਬਾਰੀ ਅਤੇ ਕੀ ਸੀ ਉਸ ਦੀ ਜ਼ਿੰਦਗੀ ਦੇ ਪਿੱਠਭੂਮੀ? ਆਓ ਜਾਣਦੇ ਹਾਂ ਪੂਰਾ ਮਾਮਲਾ।
ਮਸ਼ਹੂਰ ਆਨਲਾਈਨ ਫੈਸ਼ਨ ਕੰਪਨੀ ASOS ਦੇ ਸੰਸਥਾਪਕ ਕੁਇੰਟਨ ਗ੍ਰਿਫਸ ਦੀ ਥਾਈਲੈਂਡ ਦੇ ਸ਼ਹਿਰ ਪਟਾਇਆ ਵਿੱਚ 17ਵੀਂ ਮੰਜ਼ਿਲ ਤੋਂ ਡਿੱਗ ਕੇ ਮੌਤ ਹੋ ਗਈ ਹੈ। 58 ਸਾਲਾਂ ਗ੍ਰਿਫਸ ਨੂੰ ਉਸਦੇ ਅਪਾਰਟਮੈਂਟ ਦੀ ਬਾਲਕਨੀ ਹੇਠਾਂ ਜ਼ਮੀਨ ਤੇ ਗੰਭੀਰ ਹਾਲਤ ਵਿੱਚ ਪਾਇਆ ਗਿਆ ਹੈ, ਜਿੱਥੇ ਮੌਕੇ ਤੇ ਪਹੁੰਚ ਕੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਪਾਰਟਮੈਂਟ ਦੇ ਅੰਦਰ ਕਿਸੇ ਤਰ੍ਹਾਂ ਦੇ ਸੰਘਰਸ਼ ਜਾਂ ਤੋੜਫੋੜ ਦੇ ਤੁਰੰਤ ਨਿਸ਼ਾਨ ਨਹੀਂ ਪਾਏ ਗਏ ਹਨ, ਪਰ ਇਸ ਦੇ ਬਾਵਜੂਦ ਕਿਸੇ ਵੀ ਸੰਭਾਵਨਾ ਨੂੰ ਨਕਾਰਿਆ ਨਹੀਂ ਜਾ ਰਿਹਾ। ਮੌਤ ਦੇ ਅਸਲ ਕਾਰਨਾਂ ਦਾ ਪਤਾ ਪੋਸਟਮਾਰਟਮ ਜਾਂਚ ਤੋਂ ਬਾਅਦ ਹੀ ਲੱਗੇਗਾ। ਪਰਿਵਾਰ ਦੇ ਨੇੜਲੇ ਸਰੋਤਾਂ ਨੇ ਇਸ ਘਟਨਾ ਨੂੰ ਰਹੱਸਮਈ ਦੱਸਦੇ ਹੋਏ ਕਿਹਾ ਹੈ ਕਿ ਹਾਲਾਤ ਅਜੇ ਸਪਸ਼ਟ ਨਹੀਂ ਹਨ ਅਤੇ ਸ਼ੱਕੀ ਸਥਿਤੀ ਦੇ ਸ਼ਬਦ ਵਰਤਾਇਆ ਜਾ ਰਿਹਾ ਹੈ। ਕੁਇੰਟਨ ਗ੍ਰਿਫਸ ਨੇ 2000 ਵਿੱਚ ਨਿਕ ਰੋਬਰਟਸ ਅਤੇ ਐਂਡਰਿਊ ਰੀਗਨ ਨਾਲ ਮਿਲ ਕੇ ASOS ਦੀ ਸ਼ੁਰੂਆਤ ਕੀਤੀ ਸੀ। ਇਹ ਕੰਪਨੀ ਅਗਲੇ ਕੁਝ ਸਾਲਾਂ ਵਿੱਚ 3 ਅਰਬ ਪਾਉਂਡ ਦੀ ਗਲੋਬਲ ਫੈਸ਼ਨ ਕੰਪਨੀ ਬਣ ਗਈ। ਦੁਨੀਆ ਦੀਆਂ ਕਈ ਪ੍ਰਸਿੱਧ ਹਸਤੀਆਂ ਇਸ ਕੰਪਨੀ ਦੇ ਡਿਜ਼ਾਈਨ ਪਹਿਨ ਚੁੱਕੀਆਂ ਹਨ।
ਗ੍ਰਿਪਸ ਨੇ 2005 ਵਿੱਚ ਮਾਰਕੀਟਿੰਗ ਡਾਇਰੈਕਟਰ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਬਾਅਦ ਵਿੱਚ ਉਸ ਨੇ ਸ਼ੇਅਰ ਵਿਕਰੀ ਰਾਹੀਂ ਲੱਖਾਂ ਪਾਉਂਡਾਂ ਦੀ ਕਮਾਈ ਕੀਤੀ, ਪਰ ਅਗਲੇ ਸਾਲਾਂ ਵਿੱਚ ਉਹ ਕਾਨੂੰਨੀ ਤੇ ਵਿੱਤੀ ਵਿਵਾਦਾਂ ਵਿੱਚ ਫਸਦਾ ਗਿਆ। ਉਸਨੇ ਆਪਣੇ ਖਾਤਾ ਸੰਭਾਲਕਾਂ ਖਿਲਾਫ ਮਾਮਲਾ ਦਰਜ ਕਰਵਾਇਆ ਸੀ, ਜਿਸ ਵਿੱਚ ਦਾਅਵਾ ਕੀਤਾ ਗਿਆ ਕਿ ਗਲਤ ਟੈਕਸ ਸਲਾਹ ਕਾਰਨ ਉਸ ਨੂੰ ਲੱਖਾਂ ਪਾਉਂਡਾਂ ਦਾ ਨੁਕਸਾਨ ਹੋ ਗਿਆ। ਇਸ ਤੋਂ ਇਲਾਵਾ ਉਸ ਦੇ ਥਾਈ ਪੂਰਵ ਪਤਨੀ ਨਾਲ ਵੀ ਸੰਪਤੀ ਅਤੇ ਵਪਾਰਕ ਲੈਣ-ਦੇਣ ਨੂੰ ਲੈ ਕੇ ਤਣਾਅ ਚੱਲ ਰਿਹਾ ਸੀ। ਪਿਛਲੇ ਸਾਲ ਉਸ ਨੂੰ ਜ਼ਮੀਨ ਅਤੇ ਕੰਪਨੀ ਦੇ ਸ਼ੇਅਰ ਗੈਰਕਾਨੂੰਨੀ ਤਰੀਕੇ ਨਾਲ ਵੇਚਣ ਦੇ ਦੋਸ਼ਾਂ ਹੇਠ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ ਸੀ। ਹਾਲਾਂਕਿ ਉਸਨੇ ਦੋਸ਼ਾਂ ਨੂੰ ਨਕਾਰ ਦਿੱਤਾ ਅਤੇ ਬਾਅਦ ਵਿੱਚ ਛੱਡ ਦਿੱਤਾ ਗਿਆ। ਇਹ ਜਾਂਚ ਉਸ ਦੀ ਮੌਤ ਤੱਕ ਜਾਰੀ ਸੀ। ਤਿੰਨ ਬੱਚਿਆਂ ਦਾ ਪਿਤਾ ਗ੍ਰਿਫਿਥਸ 2007 ਤੋਂ ਥਾਈਲੈਂਡ ਵਿੱਚ ਰਹਿ ਰਿਹਾ ਸੀ। ਹੁਣ ਪੁਲਿਸ ਦੀ ਗ੍ਰਿਫਿਥਸ ਦੀ ਮੌਤ ਦੇ ਹਰੇਕ ਪਹਿਲੂ ਤੇ ਗਹਿਰਾਈ ਨਾਲ ਜਾਂਚ ਕਰ ਰਹੀ ਹੈ। ਫਿਲਹਾਲ ਇਹ ਸਪਸ਼ਟ ਨਹੀਂ ਹੈ ਕਿ ਇੱਕ ਦਰਦਨਾਕ ਹਾਦਸਾ ਸੀ ਜਾਂ ਕਿਸੇ ਗਹਿਰੀ ਸਾਜ਼ਿਸ਼ ਦਾ ਨਤੀਜਾ। ਪੋਸਟਮਾਰਟਮ ਅਤੇ ਪੁਲਿਸ ਜਾਂਚ ਦੇ ਨਤੀਜੇ ਹੀ ਇਸ ਰਹੱਸ ਤੋਂ ਪਰਦਾ ਚੁੱਕ ਸਕਣਗੇ। ਸੱਚ ਸਾਹਮਣੇ ਆਉਣ ਤੱਕ ਇਹ ਮਾਮਲਾ ਕਈ ਅਣਜਾਣ ਸਵਾਲ ਛੱਡ ਸਕਦਾ ਹੈ।